ਹੀਰ ਆਖਦੀ ਵੇ ਜੋਗੀਆ ਝੂਠ ਬੋਲੇ ਤੇ ਕਾਂ।
ਹੋਰ ਤਾਇਆ ਜੀ?
ਉਹ ਬੱਲੇ ਪੁੱਤਰਾ, ਕੀ ਹਾਲ ਏ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਕਿੱਧਰ ਗੜੇ ਮਰੀ ਜਾਂਦਾ?
ਕੁਛ ਨਹੀਂ ਤਾਇਆ, ਮੈਂ ਕਿਹਾ ਚੱਲ ਝੋਨੇ ਨੂੰ ਗੇੜਾ ਗੂੜਾ ਮਾਰ ਆਈਏ।
ਅੱਛਾ ਅੱਛਾ ਅੱਛਾ।
ਤੁਸੀਂ ਸੁਣਾਓ, ਕਿੱਧਰੋਂ ਕਿਵੇਂ?
ਨੌਕਰੀਆਂ ਨੌਕਰੀਆਂ ਕਿਵੇਂ ਚੱਲਦੀਆਂ ਫਿਰ ਹੁਣ?
ਨੌਕਰੀਆਂ ਨੌਕਰੀਆਂ ਤਾਂ ਵਾ ਵਧੀਆ ਚੱਲੀ ਜਾਂਦੀਆਂ ਈ।
ਪ੍ਰਾਈਵੇਟ ਹੀ ਕਰਦਾ, ਸਰਕਾਰੂ?
ਨਾ ਨਾ, ਸਰਕਾਰੀ ਕਰਦਾ ਆ।
ਅੱਛਾ ਅੱਛਾ ਅੱਛਾ।
ਤੇ ਤਾਇਆ, ਆਪਣੇ ਮੁੰਡੇ ਕੀ ਕਰਦੇ ਭਲਾ ਹੁਣ?
ਉਹ ਆਪਣੇ ਮੁੰਡੇ ਕੀ ਪੁੱਛਦਾ, ਉਹ ਜਿਹੜਾ ਵੱਡਾ ਮੁੰਡਾ ਸੀਗਾ ਉਹਨੇ ਤੇ ਮਾਸਟਰਾਂ ਮੂਸਟਰਾਂ ਵਾਲਾ ਕੋਰਸ ਕੀਤਾ ਸੀ ਕੋਈ।
ਅੱਛਾ।
ਉਹ ਵੀ ਕੋਈ ਪਤਾ ਨੀ ਕਹਿੰਦਾ ਪ੍ਰਾਈਵੇਟ ਸਕੂਲ 'ਚ ਲੱਗਾ ਸੀ ਤੇ ਲੈਣ ਡਿਆ ਸੱਤ ਅੱਠ ਹਜ਼ਾਰ।
ਅੱਛਾ ਅੱਛਾ।
ਉਹ ਦੂਜੇ ਨੇ ਡਾਕਟਰਾਂ ਵਾਲਾ ਕੋਰਸ ਕੀਤਾ ਸੀ।
ਅੱਛਾ।
ਉਹਨੇ ਕੋਈ ਦੁਕਾਨ ਦੁਕੂਨ ਖੋਲ੍ਹ ਲਈ, ਉਹ ਵੀ ਕਹਿੰਦਾ ਤੇਲ ਤੂਲ ਹੀ ਪੈਂਦਾ, ਕਹਿੰਦਾ ਆਖਣਾ ਖਰਚਾ ਖੁਰਚਾ ਕੋਈ ਕਹਿੰਦਾ ਨਿਕਲਦਾ ਨਹੀਂਗਾ।
ਅੱਛਾ।
ਹਾਂ।
ਤੇ ਜਿਹੜਾ ਤੀਜਾ ਵੀਰ ਸੀਗਾ ਉਹ?
ਉਹ ਤਾਂ ਪੜ੍ਹਿਆ ਥੋੜਾ ਸੀ ਨਾ।
ਅੱਛਾ ਅੱਛਾ।
ਤੇ ਉਹ ਤੇ ਫਿਰ ਹੁਣ ਆ ਕੀ ਕਹਿੰਦੇ ਆ ਜਿਹੜੀ ਸੇਵਾ ਕਰਦੇ ਹੁੰਦੇ ਆ, ਆ ਸਮਾਜ ਸੇਵਾ।
ਅੱਛਾ, ਸਮਾਜ ਸੇਵਾ।
ਸਮਾਜ ਸੇਵਾ ਕਰਦਾ ਉਹ।
ਅੱਛਾ ਅੱਛਾ।
ਹਾਂ ਹਾਂ।
ਉਹ ਤਾਂ ਕਮਾਈ ਕਮੂਈ ਤਾਂ ਫਿਰ ਉਹ ਕੀ ਕਰਦਾ ਹੋਣਾ?
ਉਹ ਨਹੀਂ ਨਹੀਂ, ਉਹ ਸਵੇਰੇ ਨਿਕਲਦਾ ਲੈ ਕੇ ਮੋਟਰਸਾਈਕਲ।
ਅੱਛਾ।
ਉਹਨੇ ਮੋਬਾਈਲ ਲੈ ਲੈਣਾ ਵਾ।
ਅੱਛਾ।
ਉਹਨੇ ਵੇਖਣਾ ਉਹ ਗਰੀਬ ਜਿਹਾ ਬੰਦਾ, ਪਾਟੇ ਜਿਹੇ ਕੱਪੜੇ ਹੋਣ।
ਅੱਛਾ। ਅੱਛਾ।
ਫਿਰ ਉਹਨੇ ਵੀਡੀਓ ਪਾਉਣੀ ਉਹਦੀ।
ਅੱਛਾ।
ਆ ਨੈਟ ਤੇ ਵੀਡੀਓ ਪਾਉਂਦਾ ਨਾ।
ਤੇ ਉਹਦਾ ਉਹਨੂੰ ਕੀ ਫਾਇਦਾ ਹੋਣਾ?
ਉਹ ਉੱਤੇ ਆਪਦਾ ਨੰਬਰ ਲਿਖ ਦਿੰਦਾ।
ਅੱਛਾ।
ਗੁਰੂਆ ਬੜੇ ਫੋਨ ਆਉਂਦੇ ਸੀਗੇ, ਮੈਂ ਨਾ ਸਾਰੇ ਵਲਾਇਤਾਂ 'ਚੋਂ ਫੋਨ ਆਉਂਦੇ ਸੀ। ਕਦੀ ਕਿਸੇ ਵਲਾਇਤ 'ਚੋਂ ਫੋਨ ਆ ਗਿਆ, ਕਦੀ ਕਿਸੇ ਵਲਾਇਤ 'ਚੋਂ ਫੋਨ ਆ ਗਿਆ, ਬੜੇ ਬਾਹਰੋਂ ਫੋਨ ਆਉਂਦੇ ਸੀ।
ਅੱਛਾ। ਕੱਲੇ ਫੋਨ ਹੀ ਆਉਂਦੇ ਆ?
ਉਹ ਨਹੀਂ, ਫੋਨ ਵੀ ਆਉਂਦੇ ਆ ਫਿਰ ਤੇ ਉਹ ਫਿਰ ਗਰੀਬ ਦੀ ਸੇਵਾ ਵੀ ਕਰਨੀ ਹੁੰਦੀ ਨਾ, ਮਦਦ ਕਰਨੀ ਹੁੰਦੀ ਆ।
ਅੱਛਾ ਅੱਛਾ।
ਉਹ ਪੈਸੇ ਪੂਸੇ ਘੱਲਦੇ ਆ।
ਅੱਛਾ।
ਹੋਰ ਗੱਲ ਦੱਸਾਂ?
ਹਾਂਜੀ।
ਆ ਸ਼ਾਇਦ ਨਾਲ ਨਹੀਂ ਪਰਲੇ ਬੰਨੇ ਬਾਈਪਾਸ, ਉੱਥੇ ਅੱਧਾ ਕਿੱਲਾ ਪੈਲੀ ਲੈ ਲਈ।
ਹਾਂ ਹਾਂ ਹਾਂ। ਅੱਛਾ।
ਹਾਂ, ਉਹ ਆ ਕੀ ਕਿਹੜਾ ਹੁੰਦਾ ਵਾ ਜਿਹੜੇ ਜਿੱਥੇ ਬੁੱਢੇ ਬੱਢੇ ਰੱਖਦੇ ਆ?
ਉਹ ਤਾਇਆ, ਬਿਰਧ ਆਸ਼ਰਮ ਆ?
ਆਹਾ, ਬਿਰਧ ਆਸ਼ਰਮ, ਹੁਣ ਉਹ ਖੁੱਲ੍ਹਣ ਲੱਗਾ ਈ।
ਅੱਛਾ।
ਉਹਨੇ ਵੀਡੀਓ ਪਾਤੀ ਆ। ਉਹ ਲੋਕੀ ਪੈਸੇ ਘੱਲੀ ਜਾਂਦੇ ਆ।
ਅੱਛਾ।
ਉਹਨੇ ਉਹ ਕੰਧਾਂ ਕੁੰਧਾਂ ਕਰ ਲੀਆਂ ਸਾਰੀਆਂ ਵੱਡੀਆਂ ਵੱਡੀਆਂ ਆ, ਕੋਠੇ ਦੋ ਛੱਤੇ ਆ।
ਅੱਛਾ। ਅੱਛਾ ਅੱਛਾ।
ਆ ਛੱਤਾਂ ਪਾਈ ਜਾਂਦਾ ਵਾ, ਬੋਰ ਹੋ ਗਏ ਆ ਉੱਥੇ। ਕਹਿੰਦਾ ਜਿਹੜੇ ਬੁੱਢੇ ਨਹੀਂ ਹੁਣ ਆੜੇ ਸੜਕਾਂ ਛੁੜਕਾਂ ਤੇ ਫਿਰਦੇ ਹੁੰਦੇ ਆ ਜਿਹੜੇ ਕਮਲੇ ਕੋਲੇ ਜੇ, ਕਹਿੰਦਾ ਉਹ ਲਿਆ ਕੇ ਤੇ ਰੱਖਿਆ ਕਰਨੇ ਆ, ਸੇਵਾ ਕਰਿਆ ਕਰਨੀ ਸੇਵਾ।
ਹਾਂ ਹਾਂ ਹਾਂ। ਹਾਂ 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 ਹਾਂ। ਅੱਛਾ ਤਾਇਆ, ਉਹ ਤਾਂ ਫਿਰ ਸੇਵਾ ਚੋਂ ਚੰਗੇ ਮੋਟੇ ਰੁਪਈਏ ਕਮਾਉਂਦਾ ਪਿਆ।
ਹਾਂ, ਸੇਵਾ ਕਰਿਆ ਕਰ। ਨਹੀਂ, ਸੇਵਾ ਕਰਦਾ, ਮੋਟੇ ਮਾਟੇ ਪੈਸੇ ਕਦੀ ਕਮਾਉਂਦਾ, ਸੇਵਾ ਕਰਦਾ ਆ ਕੇ।
ਤਾਇਆ, ਮੈਂ ਇੱਕ ਗੱਲ ਹੋਰ ਸੁਣੀ ਸੀ, ਕਹਿੰਦੇ ਸੀ ਅ, ਤੁਸੀਂ ਕੋਈ ਗੱਡੀ ਗੁੱਡੀ ਵੀ ਵੱਡੀ ਲਿਆਂਦੀ ਆ।
ਉਹ ਮੁੰਡਾ ਲੈ ਕੇ ਆਇਆ ਕੇ। ਉਹ ਉਹ ਕਿਸੇ ਨੇ ਬਾਹਰੋਂ ਦੇ ਦਿੱਤੀ ਨਾ, ਕਹਿੰਦਾ ਤੁਸੀਂ ਕੰਮ ਕਰਦੇ ਜੇ, ਬੜੀ ਸੇਵਾ ਕਰਦੇ ਜੇ, ਤੇ ਉਹ ਫਿਰ ਉਹਨੇ ਬਾਹਰ ਵਾਲੇ ਲੈ ਕੇ ਦੇ ਦਿੱਤੀ ਸੀ, ਬਾਹਰ ਵਾਲੇ ਮੁੰਡਿਆਂ ਨੇ।
ਉਹੀ ਮੁੰਡਾ? ਅੱਛਾ।
ਆਹੋ।
ਚੱਲ ਠੀਕ ਹੈ ਤਾਇਆ, ਫਿਰ ਚੰਗਾ।
ਬਹਿ ਜਾ।
ਨਹੀਂ, ਮੈਂ ਚੱਲਦਾ।
ਕੀ ਗੱਲ ਆ?
ਅ, ਮੈਂ ਵੀ ਆ ਸੇਵਾ ਸੁਵਾ ਹੀ ਕਰਨ ਜਾਇਆ ਕਰਾਂਗਾ ਹੁਣ ਫੋਨ ਲੈ ਕੇ।